ਦੇ ਵਿੱਚ ਗਾਹਕ ਆਣਾ ਬੰਦ ਕਰਾ ਰਹੇ ਹੋ। ਜਿਹੜੇ ਬਾਜ਼ਾਰ ਦੇ ਵਿੱਚ ਗੱਡੀ ਵੜਦੀ ਹੈ, ਨਾਲ ਦੀ ਨਾਲ ਸ਼ਿਕੰਜਾ ਲੱਗ ਜਾਂਦਾ ਹੈ। ਜਗ੍ਹਾ ਜਗ੍ਹਾ ਤੇ ਤੁਹਾਡੇ ਸ਼ਿਕੰਜੇ, ਧੱਕੇ। ਜਿੱਥੇ ਤੁਹਾਡਾ ਜੀ ਕਰਦਾ ਉੱਥੇ 800 ਰੁਪਇਆ ਲੈ ਲਓ, ਜਿੱਥੇ ਤੁਹਾਡਾ ਜੀ ਕਰਦਾ ਚਾਹੇ ਸਾਰਾ ਦਿਨ ਗੱਡੀ ਖੜੀ ਰਹੇ। ਦੁਕਾਨਾਂ ਦੇ ਅੰਦਰ ਅਸੀਂ ਕੈਦ ਹੋ ਚੁੱਕੇ ਹਾਂ। ਅਸੀਂ ਦੁਕਾਨ ਦੇ ਅੰਦਰ ਬੈਠੇ ਹੁੰਦੇ ਤੇ ਬਾਹਰਲਾ ਬੰਦਾ ਸਾਡੇ ਕੰਨੀ ਝਾਕ ਰਿਹਾ ਹੁੰਦਾ, ਗਾਹਕ ਤਾਂ ਕੋਈ ਹੁੰਦਾ ਨਹੀਂ ਸਾਡੇ ਕੋਲ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬਾਜ਼ਾਰ ਦੇ ਵਿੱਚ ਗਾਹਕਾਂ ਨੂੰ ਖੁੱਲ੍ਹਾ ਫ੍ਰੀ ਹੋ ਆਉਣ ਦੇਣ ਦੀ ਉਹ ਦਿੱਤੀ ਜਾਵੇ।
ਠੇਕਾ ਸ਼ੁਰੂ ਹੋਇਆ ਉਦੋਂ ਦਾ ਡਿਸਪਿਊਟ ਚੱਲੀ ਜਾ ਰਿਹਾ ਹੈਗਾ। ਇੰਨੀ ਇੰਨੀ ਲੁੱਟ ਕੀਤੀ ਜਾ ਰਹੀ ਹੈ ਜੀ, ਟ੍ਰੈਫਿਕ ਵਿਵਸਥਾ ਸੁਧਾਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਕੱਲੀ ਕਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ। ਜਦੋਂ ਕੋਈ ਬੰਦਾ ਆਪਦੀ ਗੱਡੀ ਯੈਲੋ ਲਾਈਨ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਪਤਾ ਨਹੀਂ ਲੱਗਦਾ ਅੱਧਾ ਕੁ ਇੰਚ ਗੱਡੀ ਉਹਦੀ ਕਦੋਂ ਉੱਤੇ ਚੜ੍ਹ ਗਈ ਫੁੱਟਪਾਥ ਤੇ। ਫਿਰ ਉਹਨੇ ਕੀ ਗੁਨਾਹ ਕਰਤਾ ਜੀ? ਜੇ ਅੱਧਾ ਕੁ ਇੰਚ ਗੱਡੀ ਚੜ੍ਹ ਗਈ ਯਾਰ ਫੁੱਟਪਾਥ ਦੇ ਉੱਤੇ, ਉਸ ਤੋਂ ਤੁਸੀਂ 800 ਰੁਪਏ ਲਈ ਜਾਂਦੇ ਇਸ ਚੀਜ਼ ਦਾ।
15 ਅਗਸਤ ਨੂੰ ਦੇਸ਼ ਭਰ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰੰਤੂ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਬਾਜ਼ਾਰਾਂ ਵਿੱਚ ਬੰਦ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਦੁਕਾਨਦਾਰ, ਸਮਾਜ ਸੇਵੀ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ। ਜਾਣਦੇ ਹਾਂ ਬੰਦ ਦਾ ਐਲਾਨ ਕਿਉਂ ਕੀਤਾ ਗਿਆ। ਪ੍ਰਧਾਨ ਜੀ, ਕੀ ਕਾਰਨ ਗਿਆ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਤੁਹਾਡੇ ਵੱਲੋਂ ਬੰਦ ਕੀਤਾ ਜਾ ਰਿਹਾ ਬਠਿੰਡਾ?
ਦੇਖੋ ਜੀ ਵਿਕਰਮ ਜੀ, ਅਸੀਂ ਵੀ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ। ਅਸੀਂ ਕੋਈ ਬੰਦ ਨਹੀਂ ਕਰਨ ਦੇ, ਖੁਸ਼ੀ ਨਾਲ ਬੰਦ ਨਹੀਂ ਕਰ ਰਹੇ। ਅਸੀਂ ਇਹੀ ਕਹਿ ਰਹੇ ਹਾਂ ਕਿ ਸਾਨੂੰ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣੀਆਂ ਦੁਕਾਨਾਂ ਦੇ ਆਜ਼ਾਦੀ ਨਾਲ ਬਹਿਣ ਦੀ ਅਸੀਂ ਇੱਕ ਅਪੀਲ ਚਾਹੁੰਦੇ ਹਾਂ। ਅਸੀਂ ਇੱਕ ਭੀਖ ਮੰਗ ਰਹੇ ਹਾਂ ਸਰਕਾਰ ਤੋਂ ਕਿ ਯਾਰ ਸਾਨੂੰ ਆਪਣੀਆਂ ਦੁਕਾਨ ਤੇ ਬਹਿਣ ਦਿਓ। ਜਿਹੜਾ ਇਹ ਧੱਕਾ ਹੋ ਰਿਹਾ, ਜਿਹੜਾ ਬਾਜ਼ਾਰਾਂ ਦੇ ਵਿੱਚ ਗਾਹਕ ਆਣਾ ਬੰਦ ਕਰਾ ਰਹੇ ਹੋ, ਜਿਹੜੇ ਬਾਜ਼ਾਰ ਦੇ ਵਿੱਚ ਗੱਡੀ ਵੜਦੀ ਹੈ ਨਾਲ ਦੀ ਨਾਲ ਸ਼ਿਕੰਜਾ ਲੱਗ ਜਾਂਦਾ, ਸਾਰੀਆਂ ਗੱਲਾਂ ਬਹੁਤ ਸਾਰੇ ਲੋਕਾਂ ਨੇ ਕਲੀਅਰ ਕਰਤੀਆਂ। ਜਗ੍ਹਾ ਜਗ੍ਹਾ ਤੇ ਤੁਹਾਡੇ ਸ਼ਿਕੰਜੇ, ਧੱਕੇ। ਜਿੱਥੇ ਤੁਹਾਡਾ ਜੀ ਕਰਦਾ ਉੱਥੇ 800 ਰੁਪਇਆ ਲੈ ਲਓ, ਜਿੱਥੇ ਤੁਹਾਡਾ ਜੀ ਕਰਦਾ ਚਾਹੇ ਸਾਰਾ ਦਿਨ ਗੱਡੀ ਖੜੀ ਰਹੇ। ਉਹ ਕਹਿੰਦੇ ਇਕੱਲਾ ਪਾਰਕਿੰਗ ਦਾ ਠੇਕਾ ਦਿੱਤਾ, ਤੁਸੀਂ ਸਾਰਾ ਸ਼ਹਿਰ ਹੀ ਠੇਕੇ ਤੇ ਲਈ ਬੈਠੇ ਹੋਏ ਆ। ਜਿੱਥੇ ਦੇਖੋ ਤੁਸੀਂ ਕਈ ਜਗ੍ਹਾ ਤੇ ਕਿਸੇ ਦੇ ਗਲੀ 'ਚ ਦੋ ਦੋ ਗੱਡੀਆਂ, ਚਾਰ ਚਾਰ ਗੱਡੀਆਂ ਖੜੀਆਂ, ਉਹਨਾਂ ਦਾ ਠੇਕੇ ਤੇ ਚੱਲੀ ਜਾਂਦਾ। ਉਹ ਉੱਧਰ ਬਾਜ਼ਾਰ 'ਚ ਦੇਤਾ, ਉਹ ਉਹਨਾਂ ਨੇ ਠੇਕੇ ਤੇ ਲਾ ਰੱਖੀ ਹੈ। ਪਹਿਲੀ ਵਾਰੀ ਹੋ ਰਿਹਾ ਇੱਕ ਆਜ਼ਾਦ ਦੇਸ਼ ਦੇ ਅੰਦਰ ਇਹੋ ਜਿਹੇ ਧੱਕੇ ਸੁਣਨ ਚ ਆਏ। ਅਸੀਂ ਚਾਹੁੰਦੇ ਹਾਂ ਕਿ ਸਾਡਾ ਵਪਾਰ ਜਿਹੜਾ ਹੈ, ਬਠਿੰਡਾ ਜਿਹੜਾ ਹੈ, ਜਿਹੜਾ ਬਾਜ਼ਾਰ 100 ਸਾਲ ਤੋਂ ਜਿਹੜਾ ਕਹਿੰਦੇ ਨਾ ਧੋਬੀ ਬਾਜ਼ਾਰ, ਕਿੱਕਰ ਬਾਜ਼ਾਰ, ਸਦਰ ਬਾਜ਼ਾਰ, ਇਹ ਬਾਜ਼ਾਰਾਂ ਦੀ ਉਹ ਕਹਿੰਦੇ ਪਹਿਚਾਣ ਬਣੀ ਰਵੇ, ਇੱਥੇ ਗਾਹਕ ਆਉਂਦੇ ਰਹਿਣ। ਕਿਤੇ ਇਹ ਨਾ ਹੋਵੇ ਵੀ ਲੋਕੀ ਇਕੱਲੇ ਨਕਸ਼ਿਆਂ 'ਚ ਹੀ ਨਾਮ ਰਹਿ ਜਾ ਕਰਨ ਤੇ ਉਦੋਂ ਬਾਅਦ ਸਾਡੇ ਅੱਗੇ ਹੋਵੇ। ਅੱਜ ਦੁਕਾਨਾਂ ਦੇ ਅੰਦਰ ਅਸੀਂ ਕੈਦ ਹੋ ਚੁੱਕੇ ਹਾਂ। ਅਸੀਂ ਦੁਕਾਨ ਦੇ ਅੰਦਰ ਬੈਠੇ ਹੁੰਦੇ ਹਾਂ ਤੇ ਬਾਹਰਲਾ ਬੰਦਾ ਸਾਡੇ ਕੰਨੀ ਝਾਕ ਰਿਹਾ ਹੁੰਦਾ, ਗਾਹਕ ਤਾਂ ਕੋਈ ਹੁੰਦਾ ਨਹੀਂ ਸਾਡੇ ਕੋਲ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬਾਜ਼ਾਰ ਦੇ ਵਿੱਚ ਗਾਹਕਾਂ ਨੂੰ ਖੁੱਲ੍ਹਾ ਫ੍ਰੀ ਹੋਣ ਤੇ ਆਉਣ ਦੇਣ ਦੀ ਉਹ ਦਿੱਤੀ ਜਾਵੇ। ਅਸੀਂ ਇੰਨੀ ਹੀ ਉਮੀਦ ਕਰਦੇ ਹਾਂ, ਹੋਰ ਕੁਛ ਨਹੀਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਹੈਗਾ, ਕਹਿੰਦੇ ਇਕੱਠ ਕੀਤਾ ਹੈਗਾ, ਕੀ ਐਲਾਨ ਕੀਤਾ, 15 ਅਗਸਤ ਕੇਵਲ ਉਸੇ ਦਿਨ ਬੰਦ ਰਹੇਗਾ, ਕੀ ਮਸਲੇ ਨੂੰ ਲੈ ਕੇ?
ਨਹੀਂ ਜੀ, ਇਹ ਉਸ ਦਿਨ ਬੰਦ ਨਹੀਂ ਰਹੂਗਾ। ਉਸ ਦਿਨ ਤਾਂ ਸਿਰਫ ਇਹਦੀ ਸ਼ੁਰੂਆਤ ਹੋ ਰਹੀ ਹੈ ਸਾਡੇ ਵੱਡੇ ਸੰਘਰਸ਼ ਦੀ, ਕਿਉਂਕਿ ਅਸੀਂ ਪਹਿਲਾਂ ਬਹੁਤ ਸੰਘਰਸ਼ ਕਰਕੇ ਦੇਖ ਲਏ ਜੀ। ਪਹਿਲਾਂ ਅਸੀਂ ਇੱਕ ਵੱਡਾ ਸੰਘਰਸ਼ ਕੀਤਾ, ਜਿੱਦਣ ਦਾ ਇਹ ਠੇਕਾ ਸ਼ੁਰੂ ਹੋਇਆ ਉਦੋਂ ਦਾ ਹੀ ਡਿਸਪਿਊਟ ਚੱਲੀ ਜਾ ਰਿਹਾ ਹੈਗਾ। ਇੰਨੀ ਇੰਨੀ ਲੁੱਟ ਕੀਤੀ ਜਾ ਰਹੀ ਹੈ ਜੀ, ਟ੍ਰੈਫਿਕ ਵਿਵਸਥਾ ਸੁਧਾਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਕੱਲੀ ਕਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ। ਇਹ ਕਹਿੰਦੇ ਫੁੱਟਪਾਥ ਦੇ ਉੱਤੇ ਜੇ ਗੱਡੀ ਪਾਰਕ ਕੀਤੀ ਹੋਵੇ ਤਾਂ ਤੁਸੀਂ ਉਹ ਗੱਡੀ ਟੋ ਕਰਕੇ ਜਾਂ ਵੀਲ ਲੋਕ ਲਾ ਕੇ ਉਹਦਾ ਜੁਰਮਾਨਾ ਲੈ ਸਕਦੇ ਹੈਗੇ ਹੋ। ਲੇਕਿਨ ਸਾਡੇ ਬਾਜ਼ਾਰਾਂ ਦੇ ਵਿੱਚ ਆ ਕੇ ਹਾਲਾਤ ਦੇਖੋ, ਜਿਹੜਾ ਪਲਿੰਥ ਲੈਵਲ ਆ 9 ਇੰਚ ਤੋਂ 12 ਇੰਚ ਦਾ ਹੋਣਾ ਚਾਹੀਦਾ ਸੜਕ ਤੇ ਫੁੱਟਪਾਥ ਦਾ। ਜਿੱਥੇ ਆਪਾਂ ਖੜੇ ਹੈਗੇ ਆ, ਉੱਥੇ ਹੀ ਦੇਖੋ ਤੁਸੀਂ 1.5 ਇੰਚ ਦਾ ਹੈ, ਅੱਗੋਂ ਦੀ ਰਾਊਂਡ ਹੈ। ਜਦੋਂ ਕੋਈ ਬੰਦਾ ਆਪਦੀ ਗੱਡੀ ਯੈਲੋ ਲਾਈਨ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਪਤਾ ਨਹੀਂ ਲੱਗਦਾ ਅੱਧਾ ਕੁ ਇੰਚ ਗੱਡੀ ਉਹਦੀ ਕਦੋਂ ਉੱਤੇ ਚੜ੍ਹ ਗਈ ਫੁੱਟਪਾਥ ਤੇ। ਫਿਰ ਉਹਨੇ ਕੀ ਗੁਨਾਹ ਕਰਤਾ ਜੀ? ਜੇ ਅੱਧਾ ਕੁ ਇੰਚ ਗੱਡੀ ਚੜ੍ਹ ਗਈ ਯਾਰ ਫੁੱਟਪਾਥ ਦੇ ਉੱਤੇ, ਉਸ ਤੋਂ ਤੁਸੀਂ 800 ਰੁਪਏ ਲਈ ਜਾਂਦੇ ਹੋ ਇਸ ਚੀਜ਼ ਦਾ। ਜਿਹੜਾ ਕੋਈ ਬੰਦਾ ਗੱਡੀ ਰੋਕਦਾ ਸੜਕ ਦੇ ਵਿਚਾਲੇ, ਉਹਨੇ ਹਾਲੇ ਸਿਰਫ ਇੰਨਾ ਹੀ ਪੁੱਛਣਾ ਹੁੰਦਾ ਕਈ ਵਾਰ ਵੀ ਐਡਰੈਸ, ਵੀ ਇੱਧਰ ਨੂੰ ਮੁੜਨਾ ਜੀ, ਮੈਂ ਉੱਧਰ ਜਾਣਾ ਹੈਗਾ, ਜਾਂ ਕਿਸੇ ਨੂੰ ਪੇਮੈਂਟ ਦੇ ਕੇ ਜਾਂ ਸਮਾਨ ਚੱਕ ਕੇ ਜਾਣਾ ਹੁੰਦਾ ਹੈਗਾ, ਜਾਂ ਸਮਾਨ ਦੇਣ ਆਇਆ ਹੁੰਦਾ ਹੈ ਬੰਦਾ। 1.5 ਮਿੰਟ ਦਾ ਹੀ ਕੰਮ ਹੁੰਦਾ, ਸਿਰਫ 1.5 ਮਿੰਟ ਦਾ। ਇਹ ਪਿੱਛੋਂ ਇਹਨਾਂ ਦੇ ਬੰਦੇ ਵੀਲ ਲੋਕ ਜੇ ਲੈ ਕੇ ਤੁਰੇ ਘੁੰਮਦੇ ਪਏ ਆ ਜੀ। ਉਹ ਜਿਵੇਂ ਹੀ ਬੰਦਾ ਰੁਕਣ ਲੱਗਦਾ, ਇਹ ਪਹਿਲਾਂ ਹੀ ਸਲੋ ਉਹਦੇ ਮਗਰ ਹੋ ਜਾਂਦੇ ਗੱਡੀ ਦੇ ਵੀ ਇਹ ਰੁਕੂਗਾ। ਉਹ ਜਿਵੇਂ ਹੀ ਰੁਕਦਾ, ਜਾ ਕੇ ਵੀਲ ਲੋਕ ਲਾ ਦਿੰਦੇ ਹੈਗੇ ਆ। ਇਹ ਕਹਿੰਦੇ ਗੱਡੀ ਗਲਤ ਰੋਕੀ ਹੈ ਜੀ ਤੁਸੀਂ। ਅਗਲਾ ਕਹਿੰਦਾ ਯਾਰ ਮੈਂ ਮੌਕੇ ਤੇ ਸੀਗਾ, ਕੋਲ ਖੜਾ, ਮੈਨੂੰ ਕਹਿ ਦਿੰਦੇ, ਮੈਂ ਆਸੇ ਪਾਸੇ ਲਾ ਦਿੰਦਾ। ਪਰ ਮਸਲਾ ਤਾਂ ਹੈ ਹੀ ਨਹੀਂ ਨਾ ਟ੍ਰੈਫਿਕ ਸੁਧਾਰ ਦਾ। ਉਹ ਤੇ ਅੰਨੀ ਲੁੱਟ ਸ਼ੁਰੂ ਹੋ ਗਈ ਜੀ, ਅੰਨੀ ਲੁੱਟ ਚੱਲੀ ਜਾਂਦੀ ਹੈ। ਕਈ ਵਾਰ ਬੰਦਾ ਸੜਕ ਦੇ ਵਿਚਾਲੇ ਗੱਡੀ ਲਾ ਦਿੰਦਾ, ਬੰਦਾ ਹੁੰਦਾ ਨਹੀਂ ਮੌਕੇ ਤੇ, ਇਹਨਾਂ ਦਾ ਬੰਦਾ ਆਂਦਾ, ਵੀਲ ਲੋਕ ਲਾ ਦਿੰਦਾ। ਉਹ ਸਾਈਡ ਤੇ ਬੈਠੇ ਰਹਿੰਦੇ ਆ, ਘੰਟਾ ਘੰਟਾ ਉਹਦਾ ਵੇਟ ਕਰੀ ਜਾਂਦੇ ਆ ਵੀ ਬੰਦਾ ਆਊਗਾ, ਉਹ ਤੋਂ 500 ਰੁਪਈਆ ਲਵਾਂਗੇ। ਫਿਰ ਯਾਰ ਟ੍ਰੈਫਿਕ ਦੀ ਸਮੱਸਿਆ ਤਾਂ ਉਵੇਂ ਹੀ ਖਰਾਬ ਹੋਈ ਪਈ ਹੈ। ਗੱਡੀ ਤਾਂ ਉੱਥੇ ਹੀ ਖੜੀ ਹੈ 1.5 ਘੰਟੇ ਦੀ। ਕਈ ਵਾਰ ਬੰਦਾ ਮੌਕੇ ਤੇ ਹੁੰਦਾ, ਗੱਡੀ ਵਿਚਾਲੇ ਲੱਗੀ ਹੁੰਦੀ ਹੈ, ਬੰਦੇ ਦੀ ਇਹ ਪਰਚੀ ਕੱਟ ਦਿੰਦੇ ਆ ਵੀ ਤੂੰ ਗਲਤ ਗੱਡੀ ਰੋਕੀ ਹੈ। ਅਗਲਾ ਕਹਿੰਦਾ ਮੈਂ ਕੋਲ ਸੀਗਾ। ਉਹ ਸਾਨੂੰ ਦੁਕਾਨਦਾਰਾਂ ਨੂੰ ਵੀ ਕਹਿੰਦਾ ਯਾਰ ਮੇਰੇ ਨਾਲ ਧੱਕਾ ਹੋ ਗਿਆ। ਕਈ ਵਾਰ ਕੀ ਹੁੰਦਾ ਵੀ ਬੰਦਾ ਵਿੱਚ ਹੁੰਦਾ, ਬਾਹਰ ਨਿਕਲਦਾ, ਲੋਕ ਲੱਗ ਗਿਆ। ਬੰਦਾ ਕਹਿੰਦਾ ਹੈਗਾ ਯਾਰ ਮੈਨੂੰ ਬਾਜ਼ਾਰ 'ਚ ਕੰਮ ਹੈ, ਮੈਂ ਗੱਡੀ ਕਿੱਥੇ ਲਾਵਾਂ? ਇਹ ਕਹਿੰਦੇ ਕੋਈ ਨਹੀਂ, ਆਪਣੀ ਜਿਹੜੀ ਤੂੰ ਪਰਚੀ ਹੈਗੀ ਹੈ, ਜਿਹੜੀ ਅਸੀਂ ਤੇਰੇ ਪੈਸੇ ਲਿੱਤੇ ਆ, ਇਹ ਪਰਚੀ ਤੂੰ ਆਪਦੀ ਡੈਸ਼ਬੋਰਡ ਤੇ ਰੱਖ ਦੇ, ਤਾਂ ਕਿ ਸਾਡੀ ਜਦੋਂ ਦੂਜੀ ਟੀਮ ਆਊਗੀ ਤੇਰੀ ਗੱਡੀ ਚੱਕੂਗੀ ਨਹੀਂ। ਪੈਸੇ ਮਿਲ ਗਏ ਇਹਨਾਂ ਨੂੰ, ਗੱਡੀ ਉੱਥੇ ਹੀ ਖੜੀ ਹੈ, ਘੰਟਾ ਖੜੀ ਹੈ, 1.5 ਘੰਟਾ ਖੜੀ ਹੈ, ਇੱਕ ਵਾਰ ਪੈਸੇ ਲੈ ਲਏ, ਸੜਕ ਮੁੱਲ ਦੇਤੀ ਸਾਡੀ। ਇਹ ਸਾਡੀ ਸੜਕ ਮੁੱਲ ਦੇ ਦਿੰਦੇ ਆ ਬਾਜ਼ਾਰਾਂ ਦੀ। ਤੁਸੀਂ ਦੱਸੋ ਟ੍ਰੈਫਿਕ ਵਿਵਸਥਾ ਕਿੱਥੇ ਸੁਧਰ ਰਹੀ ਹੈ? ਫਿਰ ਜਿਹੜੇ ਬਾਕੀ ਵਹੀਕਲ ਹੈ, ਕੋਈ ਕਮਰਸ਼ੀਅਲ ਵਹੀਕਲ ਹੈ, ਟਰੱਕ ਹੈ, ਟਰਾਲਾ ਹੈ, ਉਹ ਜਿੱਥੇ ਮਰਜ਼ੀ ਖੜਾ ਹੈ। ਕੋਈ ਆਟੋ ਹੈ, 10 ਖੜੇ ਹੈ, ਕੋਈ ਨਹੀਂ ਰੋਕਦਾ। ਕੋਈ ਰੇਹੜੀ ਹੈ, 50 ਖੜੀ ਹੈ, ਕੋਈ ਨਹੀਂ ਰੋਕਦਾ। ਸਾਡੀ ਤਾਂ ਹੋਸ਼-ਪੋਸ਼ ਕਰਤੀ ਇਹਨਾਂ ਨੇ ਟ੍ਰੈਫਿਕ ਵਿਵਸਥਾ।
ਪ੍ਰਧਾਨ ਜੀ, ਤੁਸੀਂ ਕਹਿੰਦੇ ਗੁੰਡਾਗਰਦੀ ਕੀਤੀ ਜਾਂਦੀ ਹੈ, ਗੁੰਡਾਗਰਦੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਸਰ, ਰੋਜ਼ ਲੜਾਈ ਝਗੜੇ ਹੁੰਦੇ ਆ ਜੀ। ਜਿਹੜਾ ਬੰਦਾ ਇਹਨਾਂ ਦਾ ਵਿਰੋਧ ਕਰਦਾ ਹੈ ਵੀ ਮੈਂ ਕੋਲ ਤਾਂ ਸੀਗਾ, ਐਂ ਤੁਸੀਂ ਸ਼ਿਕੰਜਾ ਕਿਵੇਂ ਲਾਤਾ ਯਾਰ, ਵੀ ਮੈਂ ਜਮਾ ਗੱਡੀ ਦੇ ਕੋਲ ਖੜਾ, ਤੁਸੀਂ ਮੈਨੂੰ ਕਹਿ ਦਿਓ ਮੈਂ ਆਸੇ ਪਾਸੇ ਚਲਾ ਜਾਂਦਾ। ਇਹ ਉਹਦੇ ਨਾਲ ਬਦਤਮੀਜ਼ੀ ਕਰਨ ਲੱਗ ਜਾਂਦੇ ਆ। ਕਈ ਵਾਰ ਬੰਦਾ ਥੋੜਾ ਸਟੈਂਡ ਲੈਣ ਲੱਗਦਾ ਹੈਗਾ, ਇਹ ਆਪਦੇ ਫੋਨ ਮਾਰ ਕੇ ਚੱਲ ਦੂਜੀ ਗੱਡੀ ਆ ਗਈ, ਚੱਲ ਤੀਜੀ ਗੱਡੀ ਆ ਗਈ, ਇੱਧਰੋਂ ਸਕੂਟਰੀ ਆ ਗਈ, ਇੱਧਰੋਂ ਮੋਟਰਸਾਈਕਲ ਤੇ ਬਹਿ ਕੇ ਆ ਗਏ, ਘੇਰਾ ਪੈ ਜਾਂਦਾ ਬਾਜ਼ਾਰ 'ਚ, ਡਿਸਪਿਊਟ ਕ੍ਰੀਏਟ ਹੋ ਜਾਂਦਾ, ਚਾਰੋਂ ਪੰਜੋਂ ਪਾਸੇ ਜਾਮ ਲੱਗ ਜਾਂਦਾ, ਬੰਦੇ ਨੂੰ ਪੂਰਾ ਕਰਦੇ ਜਲੀਲ ਰੱਜ ਕੇ।
ਪ੍ਰਸ਼ਾਸਨ ਕਿਉਂ ਚੁੱਪ ਨੇ? ਨਗਰ ਨਿਗਮ ਅਧਿਕਾਰੀ ਕਿਉਂ ਚੁੱਪ ਨੇ? ਲੱਗਦਾ ਨੇ ਕਿ ਅਜਿਹਾ ਸਟੈਪ ਕਿਉਂ ਚੁੱਕਣਾ ਪਿਆ? ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਕਾਰੋਬਾਰ ਬੰਦ ਕੀਤੇ।
ਸਾਨੂੰ ਸਾਨੂੰ ਐਂ ਲੱਗਦਾ ਪਿਆ ਵੀ 1 ਸਾਲ ਹੋ ਗਿਆ ਲੋਕਾਂ ਦੀਆਂ ਚੀਕਾਂ ਨਿਕਲਦੇ। ਇਹਨਾਂ ਦੀ ਵਿਜੀਲੈਂਸ ਦੀ ਇਨਕੁਆਰੀਆਂ ਵੀ ਲੱਗੀਆਂ ਪਈਆਂ ਠੇਕੇਦਾਰ ਦੀਆਂ, ਲੋਕਾਂ ਨੇ ਕੰਪਲੇਂਟਾਂ ਪਾਈਆਂ ਹੈਗੀਆਂ। ਨਗਰ ਨਿਗਮ ਦੇ ਅਧਿਕਾਰੀ ਉਸ ਇਨਕੁਆਰੀਆਂ ਨੂੰ ਭੁਗਤ ਰਹੇ ਹੈ, ਆਪਦੇ ਬਿਆਨ ਲਿਖਾ ਕੇ ਆ ਰਹੇ ਹੈ।
ਉਹਦੇ ਬਾਵਜੂਦ ਵੀ ਜਿਹੜੀ ਇਹ ਧੱਕੇਸ਼ਾਹੀ ਜੇ ਜਾਰੀ ਹੈਗੀ ਹੈ, ਇਹਦਾ ਮਤਲਬ ਇਹ ਹੈ ਨਾ ਵੀ ਇਹਨਾਂ ਨੂੰ ਕੋਈ ਸ਼ਹਿ ਹੈ, ਜਾਂ ਤਾਂ ਇਹਨਾਂ ਦਾ ਆਪਦਾ ਹਿੱਸਾ ਪੱਤੀ ਪੱਤੀ ਹੋਊਗਾ, ਕੋਈ ਨਾ ਕੋਈ ਪਰਸਨਲ ਇੰਟਰਸਟ ਤਾਂ ਹੈਗਾ ਹੀ ਹੈ ਨਾ। ਸਾਰੇ ਸ਼ਹਿਰ 'ਚ ਹੀ ਇਹ ਗੱਲ ਹੈਗੀ ਹੈ ਵੀ ਇਹਨਾਂ ਦਾ ਆਪਦਾ ਹਿੱਸਾ ਪੱਤੀ ਹੈ, ਜਿਹੜੇ ਬੰਦੇ ਮੂਹਰੇ ਵੱਡੀਆਂ ਕੁਰਸੀਆਂ ਤੇ ਬੈਠੇ ਹੈਗੇ ਆ।
ਤੇ 15 ਅਗਸਤ ਨੂੰ ਕੇਵਲ ਕੁਝ ਘੰਟੇ ਲਈ ਬੰਦ ਹੋਵੇਗਾ ਜਾਂ ਇੱਕ ਦਿਨ ਲਈ ਬੰਦ ਹੋਵੇਗਾ? ਕੀ ਪ੍ਰੋਗਰਾਮ ਲਿਖਿਆ ਉਸ?
ਦੇਖੋ ਜੀ, ਫਿਲਹਾਲ ਤਾਂ ਸਾਡਾ ਜਿਹੜਾ ਹੈਗਾ 15 ਅਗਸਤ ਵਾਲੇ ਦਿਨ ਬੰਦ ਹੋਊਗਾ ਪੂਰੇ ਦਿਨ ਦਾ ਤੇ ਜਾਮ ਲਗਾਇਆ ਜਾਊਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈਗਾ ਬੰਦ ਨਹੀਂ ਹੋਊਗਾ, ਪਰ ਜਿਹੜਾ ਧਰਨਾ ਹੈਗਾ ਉਹ ਕੰਟੀਨਿਊ ਰਹੂਗਾ। 15 ਅਗਸਤ ਵਾਲੇ ਦਿਨ ਤਾਂ ਧਰਨਾ ਤੇ ਬੰਦ ਹੈ, ਉਸ ਤੋਂ ਬਾਅਦ ਧਰਨਾ ਸਾਡਾ ਕੰਟੀਨਿਊ ਆ, ਉਹ ਨਹੀਂ ਬੰਦ ਹੁੰਦਾ। ਸਾਡੇ ਲੰਗਰ ਦੀ ਵਿਵਸਥਾ, ਬ੍ਰੇਕਫਾਸਟ ਦੀ ਵਿਵਸਥਾ ਸਾਰੀ ਉੱਥੇ ਉਵੇਂ ਜਾਰੀ ਰਹੂਗੀ।
ਇਸੇ ਸਮਾਜ ਸੇਵੀ ਆਗੂ ਸੋਨੂ ਮਹੇਸ਼, ਜਿਸ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਕਿ 15 ਅਗਸਤ ਕੇਵਲ ਇੱਕ ਦਿਨ ਲਈ ਬੰਦ ਹੋਵੇਗਾ ਅਤੇ ਉਸ ਤੋਂ ਬਾਅਦ ਜੋ ਕਿ ਧਰਨਾ ਪਰਮਾਨੈਂਟ ਜਾਰੀ ਰਹੇਗਾ। ਬਠਿੰਡਾ ਤੋਂ ਵਿਕਰਮ ਕੁਮਾਰ Spokesman.